ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਉਹ ਵੀਡੀਓ ਦਿਖਾਉਣੀ ਹੈ ਜਿਹਦੇ ਚ ਕੀਮਤਾਂ ਉਹ ਹੁੰਦੀਆਂ ਜਿਹੜੀਆਂ ਤੁਹਾਡੇ ਘਰ ਪਹੁੰਚ ਤੱਕ ਦੀਆਂ ਹੁੰਦੀਆਂ। ਮੈਂ ਅੱਜ ਦੀ ਜਿਹੜੀ ਵੀਡੀਓ ਬਣਾ ਰਿਹਾ, ਇਹ ਰਾਜਸਥਾਨ ਸਟੇਟ ਦੇ ਪਿੰਡ ਸਾਹਿਬ ਸਿੰਘ ਵਾਲੇ ਦੇ ਵਿੱਚੋਂ ਹੈ। ਸਾਹਿਬ ਸਿੰਘ ਵਾਲਾ ਪਿੰਡ ਗੰਗਾ ਨਗਰ ਤੋਂ ਕਰਨਪੁਰ ਵਾਲੀ ਸੜਕ ਦੇ ਉੱਤੇ ਆਉਂਦਾ ਹੈ ਤੇ ਬਿਲਕੁਲ ਉਸ ਰੋਡ ਦੇ ਉੱਤੇ, ਉਸ ਸੜਕ ਦੇ ਉੱਤੇ ਬਾਈ ਹੋਰਿਆਂ ਦਾ ਘਰ ਆਉਂਦਾ, ਢਾਣੀ ਆਉਂਦੀ ਹੈ। ਇੱਥੇ ਟੋਲ ਪਲਾਜ਼ਾ ਲੱਗਿਆ ਦੋਸਤੋ ਇਹਨਾਂ ਦੇ ਘਰ ਤੋਂ ਅਗਲੇ ਪਾਸੇ ਕਰਨਪੁਰ ਵਾਲੇ ਪਾਸੇ ਨੂੰ। ਨਿਸ਼ਾਨੀ ਤੁਹਾਨੂੰ ਦੱਸ ਦਿੰਦਾ। ਗਾਵਾਂ ਬਹੁਤ ਹੁੰਦੀਆਂ ਵਿਕਰੀ ਵਾਲੀਆਂ। ਅੱਜ ਫੇਰ ਤੁਹਾਨੂੰ ਕਈ ਨਗ ਦਿਖਾਉਂਗਾ, ਰੇਟ ਵੀਡੀਓ 'ਚ ਹੋਣਗੇ ਤੇ ਜਿਹੜੇ ਰੇਟ ਦੱਸਦੇ ਜਾਵਾਂਗੇ ਉਹ ਇਹ ਸੋਚ ਲਿਓ ਵੀ ਤੁਸੀਂ ਇਹ ਨਹੀਂ ਅੰਦਾਜ਼ਾ ਲਾਉਣ ਦੀ ਲੋੜ ਪੈਣੀ ਤੁਹਾਨੂੰ ਵੀ ਕਿਹੜੀ ਗਾਂ ਕਿੰਨੇ 'ਚ ਖਰੀਦੋਗੇ ਤੇ ਉੱਤੇ ਉੱਤੇ ਕਿਰਾਇਆ ਕਿੰਨਾ ਪਊਗਾ। ਮਤਲਬ ਜੋ ਰੇਟ ਹੈ ਉਹ ਪਹੁੰਚਦੇ ਹੋਣਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਤੇ ਇਧਰਲੇ ਪਾਸੇ ਆਪਾਂ ਦੋ ਵੱਛੀਆਂ ਜਿਹੜੀਆਂ ਖੜੀਆਂ, ਇਹ ਵੀ ਵਿਕਰੀ ਵਾਲੀਆਂ ਹੀ ਹੋਣਗੀਆਂ ਤੇ ਆਪਾਂ ਤੁਹਾਨੂੰ ਇਹ ਦਿਖਾ ਦਿਆਂਗੇ। ਸ਼ੁਰੂਆਤ ਆਪਾਂ ਪਰਲੇ ਪਾਸੇ ਜਿਹੜੀਆਂ ਸੂਈਆਂ ਸਵਾਈਆਂ ਗਾਵਾਂ ਉਹਨਾਂ ਤੋਂ ਕਰਦੇ ਹਾਂ ਇਸ ਵੀਡੀਓ ਦੀ। ਮਨਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਨਜੀਤ ਬਾਈ, ਅੱਜ ਫੇਰ ਸੁਖਣਾ ਕਾਫੀ ਨਗ ਹੈ।
ਹਾਂਜੀ,
ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਦੇ ਹਾਂ।
ਇਹ ਦੂਜੇ ਸੂਏ ਸੂਈ ਹੈ ਜੀ, ਮੂੰਹ ਛੇ ਦੰਦ ਹੈ।
ਹੂੰ ਠੀਕ ਹੈ,
ਹਾਂਜੀ, ਕੱਲ ਹੀ ਸੂਈ ਹੈ ਜੀ।
ਕੱਲ ਹੀ ਸੂਈ ਹੈ।
ਹਾਂਜੀ,
ਰੇਟ ਕੀ ਰਹੂਗਾ,
ਇੱਕ ਲੱਖ ਤੀਹ ਹਜ਼ਾਰ ਦੀ ਘਰ ਪਹੁੰਚ ਕਰਾਵਾਂਗੇ,
ਕਿੰਨੇ ਕਿਲੋਮੀਟਰ ਤੱਕ?
ਪੰਜ ਸੌ ਕਿਲੋਮੀਟਰ ਤੱਕ ਜੀ।
ਠੀਕ ਹੈ, ਖੋਲੀ ਇੱਕ ਲੱਖ ਤੇ ਤੀਹ ਹਜ਼ਾਰ ਚ ਦੋਸਤੋ ਪੰਜ ਸੌ ਕਿਲੋਮੀਟਰ ਤੱਕ ਪਹੁੰਚ ਘਰ ਦੀ।
ਹਾਂਜੀ,
ਬੱਚਾ ਮਨਜੀਤ ਬਾਈ ਨੇ ਕੀਤਾ ਅ ਪਹਿਲੇ ਨੰਬਰ ਵਾਲੀ ਹੈ।
ਇਹਦੇ ਮਗਰ ਵੱਛੀ ਹੈ ਜੀ। ਨਹੀਂ, ਇਹ ਚਾਰ ਨੰਬਰ ਤੇ ਬੈਠੀ ਹੋਈ ਵੱਛੀ।
ਠੀਕ ਹੈ। ਸੋ ਦੋਸਤੋ ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਢਾਂਚਾ ਗਾਂ ਦਾ ਦੇਖ ਲਓ, ਛੇ ਦੰਦ ਦਾ ਬਾਈ ਕਹਿੰਦਾ, ਸਟਰਕਚਰ ਸੋਹਣਾ।
ਪਹਿਲਾਂ ਨੇ ਪਹਿਲਾਂ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤੇ ਵੱਛੀ ਨੇ।
ਹੂੰ ਠੀਕ ਹੈ, ਸੋਹਣੀ ਗਾਂ ਦੋਸਤੋ, ਸੋਹਣੀ ਤਿਆਰੀ ਹੈ।
ਹਾਂਜੀ,
ਹਜੇ ਸੂਈ ਕੱਲ ਹੀ ਹੈ, ਪੁੜਿਆਂ ਚ ਟੋਏ ਹਜੇ ਪੈਂਦੇ ਆ, ਪਤਾ ਲੱਗਦਾ ਕੱਲ ਦੀ ਸੂਈ ਦਾ। ਢਾਂਚਾ ਬਹੁਤ ਸੋਹਣਾ, ਬਰੀਡਿੰਗ ਕਰ ਸਕਦੇ ਹੋ, ਬੱਚੇ ਚੰਗੇ ਲੈ ਸਕਦੇ ਹੋ। ਸੀਮਨ ਤੁਸੀਂ ਆਪਦੇ ਹੱਥੀਂ ਜਦੋਂ ਲਵਾਓਗੇ ਉਹ ਰਿਕਾਰਡ ਸੰਭਾਲ ਲਿਓ, ਕਿਉਂਕਿ ਥੋੜਾ ਰਾਜਸਥਾਨ ਸਟੇਟ ਦੇ ਵਿੱਚ ਰੁਚੀ ਗਾਵਾਂ ਵਾਲੇ ਪਾਸੇ ਹੁਣ ਜ਼ਿਆਦਾ ਬਣ ਰਹੀ ਹੈ। ਦੋ ਨੰਬਰ ਦੇ ਉੱਤੇ ਜਿਹੜੀ ਵੈੜ ਆ ਬਈ ਮਨਜੀਤ, ਇਹ ਕਿੰਨਵਾਂ ਸੂਆ ਹੈ?
ਇਹ ਦੂਜੇ ਸੂਏ ਸੂਈ ਹੈ ਜੀ, ਅੱਜ ਤੀਜਾ ਦਿਨ ਸੂਈ ਨੂੰ ਹੈ, ਮਗਰ ਇਹਦੇ ਵੱਛੀ ਹੈ ਜੀ।
ਠੀਕ ਹੈ, ਹੂੰ ਠੀਕ ਹੈ।
ਹਾਂਜੀ,
ਅ ਕਿੰਨਾ ਕੁ ਦੁੱਧ ਹੋ ਸਕਦਾ ਅੰਦਾਜ਼ਾ,
ਇਹਦੇ ਹੁਣ ਅਠਾਰਾਂ ਉੱਨੀ ਕਿਲੋ ਬੋਲਾ ਹੀ ਹੋਣਾ ਜੀ।
ਕੀ ਰੇਟ ਰਹੂਗਾ ਬਾਈ?
ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲੀ ਬਾਈ ਇਹਨੂੰ। ਦੋਸਤੋ ਬੱਚਾ ਇਹਦੇ ਨਾਲ ਵੱਛੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਘਰੇ ਪਹੁੰਚ। ਹੱਥੀਂ ਚੁਆਈ ਵਾਲਾ ਥਣ, ਹਵਾਨੇ ਦੇ ਉੱਤੇ ਭਲੂਣ ਹਜੇ ਦਿਸਦੀ ਹੈ ਕਿਉਂਕਿ ਦਿਨ ਤੀਜਾ ਹੀ ਹੈ। ਸੋਹਣੀ ਵਹਿੜ ਹੈ, ਸੋਹਣੇ ਕੱਦ ਚ ਹੈ, ਥਣ ਹੱਥੀਂ ਚੁਆਈ ਵਾਲਾ ਦਿਸਦਾ ਹੈ। ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਵੀ ਇਸ ਟਾਈਮ ਬੌਲੇ ਤੋਂ ਇਹਦੀ ਸ਼ੁਰੂਆਤ ਹੈ। ਭਲੂਣ ਹਵਾਨੇ ਤੇ ਨਿਸ਼ਾਨੀ ਹੁੰਦੀ ਹੈ ਵੀ ਪਸ਼ੂ ਅਜੇ ਬਿਲਕੁਲ ਤਾਜ਼ਾ ਸੂਆ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਇਹਦੀ ਤੁਹਾਨੂੰ ਮੈਂ ਦਿਖਾ ਦੂੰਗਾ ਇੱਕ।
ਵੱਛੀ ਇਹ ਵੱਛੀ ਨੇ ਦੁੱਧ ਪੱਚੀ ਤੋਂ ਤੀਹ ਲੀਟਰ ਦੇ ਵਿੱਚ ਵਿੱਚ ਦੇ ਦੇਣਾ ਜੀ।
ਠੀਕ ਹੈ ਦੋਸਤੋ, ਪੱਚੀ ਕਿਲੋ ਤੋਂ ਬਾਹਰ ਦੁੱਧ ਪਾਉਣ ਵਾਲੀ ਇਹ ਵੈੜ ਇੱਕ ਲੱਖ ਪੰਦਰਾਂ ਹਜ਼ਾਰ ਤੱਕ ਘਰ ਪਹੁੰਚ।
ਹਾਂਜੀ,
ਤੇ ਬੱਚਾ ਵੀ ਇਹਦੇ ਨਾਲ ਬਹੁਤ ਸੋਹਣਾ, ਬਹੁਤ ਸੋਹਣੀ ਵੱਛੀ ਹੈ ਦੋਸਤੋ। ਤੁਸੀਂ ਇਹਦਾ ਰੰਗ ਰੂਪ ਦੇਖੋ ਵੱਛੀ ਦਾ।
ਇਹ ਵੱਛੀ ਇਹਦੇ ਨਾਲ ਹੈ, ਬਿਲਕੁਲ ਛੋਟਾ ਬੱਚਾ। ਤਿੰਨ ਨੰਬਰ ਤੇ ਜਿਹੜੀ ਮਨਜੀਤ ਬਾਈ ਗਾਂ ਬੱਧੀ ਵੀ ਹੈ।
ਇਹ ਵੈੜ ਕੱਲ ਹੀ ਸੂਈ ਹੈ ਸ਼ਾਮ ਨੂੰ।
ਠੀਕ ਹੈ।
ਹਾਂਜੀ, ਇਹਦੇ ਮਗਰ ਵੱਛਾ ਹੈ ਤੇ ਪਹਿਲਾਂ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਜੀ।
ਹੂੰ ਕੀ ਰੇਟ 'ਚ ਪਹੁੰਚ ਹੋਊ?
ਇੱਕ ਲੱਖ ਪੰਜ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲ ਨਹੀਂ ਬਾਈ।
ਹਾਂਜੀ,
ਇੱਕ ਲੱਖ ਤੇ ਪੰਜ ਹਜ਼ਾਰ 'ਚ।
ਦੁੱਧ ਵੀ ਸਤਾਈ ਅਠਾਈ ਕਿਲੋ ਐਤਕੀ ਦੇ ਦੂਗੀ, ਬਰੀਡ ਬਹੁਤ ਹੀ ਜ਼ਿਆਦਾ ਵੱਛੀ ਦੀ।
ਸਹੀ ਹੈ। ਸੋ ਬਰੀਡ ਕੁਆਲਿਟੀ ਚੰਗੀ ਹੈ, ਥੋੜੀ ਨਸਲ ਦੇ ਹਿਸਾਬ ਤੇ ਜੇ ਦੇਖਦੇ ਹਾਂ ਤਾਂ ਹਜੇ ਇਹ ਘੱਟ ਸੰਭੀ ਵੀ ਹੈ। ਜੇ ਕਿਤੇ ਸੰਭਾਲ ਵੱਧ ਹੋ ਜਾਂਦੀ ਤੇ ਇਹ ਗਾਂ ਬੋਰੀ ਚੰਗੀ ਦਿਸਦੀ ਹੈ। ਹਵਾਨਾ ਫਿਕਸ ਜਿਹਾ ਚੰਗਾ, ਇੱਕ ਲੱਖ ਤੇ ਪੰਜ ਹਜ਼ਾਰ ਚ ਘਰੇ ਪਹੁੰਚ ਹੋਊਗੀ। ਮਿਨਰਲ ਮਿਕਸਚਰ ਰੂਟੀਨ ਚ ਚੱਲਦਾ ਰਵੇ, ਥੋੜਾ ਸਿਹਤ ਵੱਲ ਧਿਆਨ ਦੇ ਕੇ ਇਹਦੇ ਤੋਂ ਦੁੱਧ ਜਿੰਨਾ ਮਰਜ਼ੀ ਲੈ ਲਿਓ, ਬਰੀਡਿੰਗ ਕਰ ਸਕਦੇ ਹੋ, ਬੱਚੇ ਸੋਹਣੇ ਪਾਊਗੀ। ਤਾਜੀ ਸੂਈ ਵੀ ਇਹ ਗਾਂ ਤੁਸੀਂ ਦੇਖ ਰਹੇ ਹੋ ਦੋਸਤੋ। ਇਸ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਚਾਰ ਨੰਬਰ ਦੇ ਉੱਤੇ। ਮਨਜੀਤ, ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲੇ ਸੂਏ ਸੂਈ ਹੈ ਵੀਰ ਜੀ।
ਪਹਿਲਾ ਸੂਆ।
ਹਾਂਜੀ, ਇਹ ਪਹਿਲਾ ਸੂਆ ਸੂਈ ਹੈ, ਮਗਰ ਇਹਦੇ ਵੱਛਾ, ਪੰਜ ਪੰਜ ਦਿਨਾਂ ਸੂਈ ਹੈ ਅੱਜ।
ਹੂੰ ਹੂੰ ਹੁਣ ਦੁੱਧ ਕਿੰਨਾ ਹੋਊ?
ਵੀਹ ਲੀਟਰ ਜਮਾ ਰੈਡੀ ਹੈ ਜੀ ਕੰਡੇ ਵਾਲਾ ਦੁੱਧ ਦੇ।
ਠੀਕ ਹੈ।
ਹਾਂਜੀ,
ਅੱਛਾ ਬਾਈ, ਇਹਦਾ ਰੇਟ ਕੀ ਰਹਿਣਾ ਮਨਜੀਤ ਬਾਈ?
ਇੱਕ ਲੱਖ ਇੱਕ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ,
ਠੀਕ ਹੈ, ਲਿਆਈ ਬਾਈ। ਸੋ ਇੱਕ ਲੱਖ ਤੇ ਇੱਕ ਹਜ਼ਾਰ ਦੀ ਕੁਛ ਛੋਟ ਵੀ ਹੋ ਜਾਣੀ ਹੈ ਦੋਸਤੋ, ਤੁਸੀਂ ਉਹ ਗੱਲਬਾਤ ਬਾਈ ਨਾਲ ਕਰ ਲਿਓ ਵੀ ਇਹਦੇ ਚੋਂ ਕੀ ਗੁੰਜਾਇਸ਼ ਨਿਕਲਦੀ ਹੈ।
ਉਹ ਤਾਂ ਮੌਕੇ ਤੇ ਕਰ ਦਾਂਗੇ ਜੀ, ਉਹ ਕੋਈ ਗੱਲ ਨਹੀਂ।
ਸਹੀ ਹੈ। ਵੀਹ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ, ਪਹਿਲਣ ਵੈੜ। ਹਵਾਨਾ ਦੱਸਦਾ ਹੈ ਵੀ ਦੁੱਧ ਵਾਲੀ ਵੈੜ ਹੈ, ਥਣ ਹੱਥੀਂ ਚੁਆਈ ਵਾਲੇ, ਹਵਾਨੇ ਤੇ ਨਾੜਾਂ ਸੋਹਣੀਆਂ।
ਵੀਹ ਲੀਟਰ ਜਮਾ ਰੈਡੀ ਹੈ ਜੀ ਹੁਣ।
ਠੀਕ ਹੈ, ਵੀਹ ਲੀਟਰ ਦੁੱਧ ਤਿਆਰ, ਲੱਖ ਇੱਕ ਲੱਖ ਤੇ ਇੱਕ ਹਜ਼ਾਰ ਉੱਤੇ ਦੋਸਤੋ ਡਿਮਾਂਡ ਹੈ। ਮਾਨਤਾਨ ਵਿੱਚੋਂ ਬਾਈ ਕਹਿੰਦਾ ਵੀ ਮੌਕੇ ਤੇ ਜਿਹੜਾ ਵੀਰ ਆਉਂਦਾ ਪਹੁੰਚਦਾ ਤਾਂ ਜ਼ਰੂਰ ਕੀਤਾ ਜਾਊਗਾ। ਪੰਜ ਨੰਬਰ ਦੇ ਉੱਤੇ ਗਾਂ ਵੱਡੇ ਕੱਦ ਕਾਠ ਦੀ ਹੈ।
ਇਹ ਦੂਜੇ ਸੂਏ ਸੂਈ ਜੀ ਵੱਛੀ,
ਕਿੰਨਾ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੈ ਜੀ, ਮਗਰ ਇਹਦੇ ਵੱਛਾ, ਇਹਦੇ ਹੁਣ ਅਠਾਰਾਂ ਕਿਲੋ ਤਿਆਰ ਹੈ ਜੀ।
ਹੂੰ ਆ ਰੇਟ ਕੀ ਰਹਿਣਾ ਮਨਜੀਤ ਬਾਈ?
ਇਹ ਛਿਆਨਵੇਂ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਓਕੇ, ਲਿਆ ਬਾਈ, ਇਧਰ ਨੂੰ ਲੈ ਜਾ ਭਾਵੇਂ ਇੱਥੋਂ ਉਤਾਰ ਕੇ। ਸੋ ਦੋਸਤੋ ਛਿਆਨਵੇਂ ਹਜ਼ਾਰ ਚ ਪਹੁੰਚ ਹੋ ਜੂਗੀ। ਤਾਜੀ ਇਹ ਵੀ ਸੂਈ ਵੀ ਹੈ। ਹਵਾਨਾ ਇਹਦਾ ਦੇਖ ਲਓ, ਥਣ ਇਹਦਾ ਹੱਥੀਂ ਚੁਆਈ ਵਾਲਾ, ਕੱਦ ਕਾਠ ਚੰਗਾ, ਬੱਚਾ ਇਹਦੇ ਨਾਲ ਮੇਲ ਕਾਫ ਹੈ। ਮੋੜ ਲਿਆ ਬਾਈ। ਸੋ ਸਟਰਕਚਰ ਦੇਖ ਲਓ ਤੁਸੀਂ ਗਾਂ ਦਾ, ਥਣ ਹੱਥੀਂ ਚੁਆਈ ਵਾਲਾ ਬਿਲਕੁਲ ਦਿਸਦਾ। ਬਾਕੀ ਪਾਸ ਤੁਸੀਂ ਕਰਨੀ ਹੈ, ਚੋਣਾ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਰਿਹਾਇਸ਼ ਦਾ ਪ੍ਰਬੰਧ ਹੈਗਾ ਇੱਥੇ, ਤੁਸੀਂ ਰੁਕ ਸਕਦੇ ਹੋ, ਬਾਕੀ ਉਹ ਤੁਹਾਡੀ ਅੱਗੇ ਆਪਦੀ ਹਿੰਮਤ ਹੈ। ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਮਨਜੀਤ ਬਾਈ, ਕੀ ਡਿਟੇਲ ਹੈ ਇਹਦੀ?
ਇਹਦੇ ਹੁਣ ਚੌਥਾ ਦਿਨ ਆਈ ਅੱਜ ਸੂਈ ਨੂੰ, ਇਹਦੇ ਵੀਹ ਕਿਲੋ ਦੁੱਧ ਤਿਆਰ ਹੈ, ਇਹਦੇ ਮਗਰ ਵੱਛੀ ਹੈ ਜੀ ਬਹੁਤ ਸੋਹਣੀ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਡੱਬੀ ਵੱਛੀ ਹੈ ਜੀ ਇਹਦੀ।
ਵੱਛੀ ਜਿਹਦੀ ਡੱਬੀ ਵੱਛੀ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦੀ ਇੱਕ ਲੱਖ ਦੋ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ,
ਦੁੱਧ ਵੀ ਤੀਹ ਲੀਟਰ ਦੇ ਦੇਣਾ ਆਰਾਮ ਨਾਲ ਇਹਨੇ।
ਠੀਕ ਹੈ।
ਹਾਂਜੀ,
ਸੋ ਦੋਸਤੋ ਇਹਦੀ ਵੱਛੀ ਬੜੀ ਚੰਗੀ ਹੈ ਇਹਦੇ ਨਾਲ।
ਹਵਾਨਾ ਚੰਗਾ, ਥਣ ਹੱਥੀਂ ਚਵਾਈ ਵਾਲਾ, ਢਾਂਚਾ ਸੋਹਣਾ ਲਿਆ ਬਾਈ। ਚੰਗਾ ਦੁੱਧ ਦੇਊਗੀ ਦੋਸਤੋ ਇਹ, ਕਿਉਂਕਿ ਸਟਰਕਚਰ ਦੱਸਦਾ ਹੈ। ਚੰਗੀ ਸੰਭਾਲ ਜਿਹੜਾ ਵੀਰ ਕਰਦਾ ਉਹ ਚੰਗਾ ਦੁੱਧ ਚੋਲੂਗਾ। ਇਹਦੀ ਵੱਛੀ ਜਿਹੜੀ ਤਿੰਨ ਨੰਬਰ ਵਾਲੀ ਹੈ ਬਾਈ, ਤਿੰਨ ਨੰਬਰ ਤੇ ਦੋਸਤੋ ਇਹ ਵੱਛੀ ਬੱਧੀ ਵੀ ਹੈ, ਦੇਖ ਲਓ ਇਹਦੀ ਵੱਛੀ ਬੜੀ ਸੋਹਣੀ ਵੱਛੀ ਹੈ ਨਾਲ।
ਹਾਂਜੀ, ਆਹ ਵੱਛੀ।
ਇਹ ਖਾਸ ਚੀਜ਼ ਬਣ ਜਾਂਦੀ ਜਦੋਂ ਗਾਂ ਦੁੱਧ ਵਾਲੀ ਖਰੀਦ ਰਹੇ ਹੋ ਤੇ ਉਹਦੇ ਨਾਲ ਬੱਚਾ ਵੀ ਵੱਛੀ ਆ ਜੇ, ਕਿਉਂਕਿ ਛੇਤੀ ਤਿਆਰ ਹੋ ਜਾਂਦੀਆਂ ਵੱਛੀਆਂ। ਅੱਗੇ ਇੱਕ ਹੋਰ ਗਾਂ ਮਨਜੀਤ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੈੜ ਇਹ ਵੈੜ ਅੱਜ ਹੀ ਸੂਈ ਹੈ ਜੀ।
ਹਾਂਜੀ, ਠੀਕ ਹੈ।
ਅੱਜ ਹੀ ਵੈੜ ਸੂਈ ਹੈ, ਮਗਰ ਇਹਦੇ ਵੱਛਾ ਹੈ ਤੇ ਪਹਿਲਾਂ ਨੇ ਵੀਹ ਬਾਈ ਕਿਲੋ ਦੁੱਧ ਦਿੱਤਾ ਜੀ।
ਹੂੰ ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹ ਪਚੱਤਰ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਪਝੱਤਰ ਚ। ਠੀਕ ਹੈ, ਖੋਲੀ ਬਾਈ।
ਹਾਂਜੀ,
ਪਝੱਤਰ ਹਜ਼ਾਰ ਚ ਪਹੁੰਚ ਹੋ ਜੂਗੀ ਦੋਸਤੋ। ਸੂਈ ਅੱਜ ਹੀ ਹੈ, ਹਜੇ ਪੁੜਿਆਂ ਚ ਟੋਏ ਪੈਂਦੇ ਆ। ਬੱਚਾ ਇਹਨੇ ਵੱਛਾ ਦਿੱਤਾ ਹੈ। ਹਵਾਨਾ ਉੱਤੋਂ ਸਟਾਰਟਿੰਗ ਹੁੰਦੀ ਹੈ, ਜਦੋਂ ਭਲੂਣ ਲੈ ਜਾਂਦੀ ਹੈ ਤਾਂ ਨਿਖਰੂਗਾ, ਸੋਹਣਾ ਲੱਗੂਗਾ ਹਵਾਨਾ। ਬਾਕੀ ਜਿੱਦਾਂ ਦਾ ਰੇਟ ਹੁੰਦਾ ਪਸ਼ੂ ਉਸੇ ਹਿਸਾਬ ਤੇ ਮਿਲਦਾ ਹੁੰਦਾ ਹਮੇਸ਼ਾ। ਪੇਮੈਂਟ ਜਿੰਨੀ ਵੱਧ ਇਨਵੈਸਟ ਕਰ ਲਓਗੇ ਉਨਾ ਚੰਗਾ ਪਸ਼ੂ ਖਰੀਦ ਲਓਗੇ। ਕਈ ਵਾਰ ਗੁੰਜਾਇਸ਼ ਉਨੀ ਕੁ ਹੁੰਦੀ ਹੈ ਤਾਂ ਪਝੱਤਰ ਹਜ਼ਾਰ ਚ ਘਰੇ ਇਹ ਗਾਂ ਪਹੁੰਚ ਜਾਣੀ ਹੈ ਤੁਹਾਡੇ ਕੋਲ। ਤਾਜੀ ਸੂਈ ਵੀ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਵੱਛਾ ਇਹਦਾ ਰੈੱਡ ਕਲਰ ਦੇ ਵਿੱਚ ਹੈ, ਨਾੜੂਆ ਬੱਚੇ ਦਾ ਨਾਲ। ਸੂਈ ਅੱਜ ਹੈ ਤਾਂ ਨਾੜੂਆ ਨਾਲ ਬਿਲਕੁਲ ਹੋਣਾ ਹੀ ਚਾਹੀਦਾ। ਇਹ ਤੋਂ ਅੱਗੇ ਇੱਕ ਹੋਰ।
ਆਹ ਗਾਂ ਤੀਜੇ ਸੂਏ ਸੂਈ ਹੈ ਜੀ।
ਠੀਕ ਹੈ।
ਅੱਜ ਦਸ ਦਿਨਾਂ ਦੀ ਸੂਈ ਹੋ ਗਈ।
ਹੂੰ
ਤੀਹ ਲੀਟਰ ਹੁਣ ਜਮਾ ਕੰਡੇ ਵਾਲਾ ਦੁੱਧ ਤਿਆਰ ਹੈ ਇਹਦੇ।
ਤੀਹ ਲੀਟਰ ਦੁੱਧ ਤੋਲ ਕੇ ਲੈ ਲੇ ਕੋਈ ਬੰਦਾ।
ਦੋ ਟਾਈਮ ਚੋ ਸਕਦਾ ਜੀ ਅਗਲਾ।
ਠੀਕ ਹੈ।
ਚਲੋ, ਇਹ ਪਚਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਕੀ ਰੇਟ 'ਚ ਪਹੁੰਚ ਕਰਾਂਗੇ? ਤੋਰੀ ਬਈ ਨੂੰ। ਦੋਸਤੋ ਪਚਾਨਵੇਂ ਹਜ਼ਾਰ 'ਚ ਤੀਹ ਕਿਲੋ ਦੁੱਧ ਕੰਡੇ ਤੋਲ ਵਾਲਾ ਹਾਜ਼ਰ ਹੈ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਰੇਟ ਸਿਰਫ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ 'ਚ ਤੀਹ ਕਿਲੋ ਦੁੱਧ।
ਹਾਂ, ਸੂਆ ਸੂਆ ਜ਼ਰੂਰ ਤੀਜਾ, ਪਰ ਦੁੱਧ ਤੀਹ ਕਿਲੋ ਜਮਾ ਤਿਆਰ ਹੈ ਜੀ।
ਹੂੰ ਠੀਕ ਹੈ। ਉਹ ਢਾਂਚਾ ਤੁਸੀਂ ਦੇਖ ਲਓ, ਤੀਹ ਕਿਲੋ ਦੁੱਧ ਇੱਕੋ ਸੀਜ਼ਨ 'ਚ ਕਰਮ ਵਾਲੀ ਨੇ ਤੁਹਾਡਾ ਪੂਰਾ ਕਰ ਦੇਣਾ ਇਹਨੇ। ਜਿਹੜਾ ਰੇਟ ਤੁਸੀਂ ਇੱਥੇ ਭਰੋਗੇ, ਅਗਲੇ ਸੂਏ ਇਹਨੂੰ ਤੁਸੀਂ ਸਾਂਭਣਾ ਜਾਂ ਚੰਗੀ ਸੰਭਾਲ ਕੇ ਸੇਲ ਕਰਨਾ, ਉਹ ਤੁਹਾਡੀ ਖੁਸ਼ੀ ਹੈ।
ਦੁੱਧ ਤਾਂ ਜੇ ਸੇਵਾ ਅਗਲਾ ਹੋਰ ਕਰੂਗਾ ਤਾਂ ਹੁਣ ਹੋਰ ਵਧਾ ਦੂਗੀ ਜੀ।
ਠੀਕ ਹੈ।
ਹਾਂਜੀ,
ਸੋ ਅਜੇ ਦਸ ਕੁ ਦਿਨਾਂ ਦੀ ਸੂਈ ਹੈ ਦੋਸਤੋ, ਤਾਂ ਤੀਹ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ।
ਮਗਰਾ ਬੱਚਾ ਜੀ ਇਹਦੇ।
ਇਹ ਵੱਛਾ ਬਈ ਇਹਦੇ ਨਾਲ, ਇਹਦੇ ਨਾਲ ਬੱਚਾ ਦੱਸੋ ਵੱਛਾ ਬੜਾ ਚੰਗਾ ਹਵਾਨਾ ਦੱਸੋ, ਗਾਂ ਦੀ ਕੇਅਰ ਕਰਨ ਦੀ ਲੋੜ ਹੈ, ਬਹੁਤ ਚੰਗੇ ਦੁੱਧ ਵਾਲੀ ਹੈ।
ਹਾਂਜੀ, ਬੱਚਾ ਜੀ।
ਪਚਾਨਵੇਂ ਹਜ਼ਾਰ ਚ ਘਰੇ ਪਹੁੰਚ। ਇਦੋਂ ਅੱਗੇ ਬਈ ਜਿਹੜੀ ਵੈੜ ਖੜੀ ਹੈ,
ਇਹ ਵੱਛੀ ਦੇ ਵੀਹ ਦਿਨ ਬਾਕੀ ਹੈ ਜੀ।
ਵੀਹ ਦਿਨ ਬਾਕੀ ਹੈ।
ਹਾਂਜੀ,
ਅੱਜ ਕੱਚੀ ਦਾ ਰੇਟ ਕੀ ਰਹੂ ਮਨਜੀਤ?
ਇੱਕ ਲੱਖ ਪੰਜ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋਰੀ ਬਈ। ਵੀਹ ਦਿਨਾਂ ਦੀ ਕੱਚੀ ਹੈ ਦੋਸਤੋ, ਇੱਕ ਲੱਖ ਤੇ ਪੰਜ ਹਜ਼ਾਰ ਚ ਘਰੇ ਪਹੁੰਚ ਜੂਗੀ। ਵੀਹ ਦਿਨ ਸਾਂਭਣ ਵਾਸਤੇ ਬਹੁਤ ਹੁੰਦੇ ਆ, ਚੰਗੀ ਸੰਭਾਲ ਲਓਗੇ ਤਾਂ ਦੋ ਰੁਪਏ ਨਫਾ ਵੀ ਲੈ ਸਕਦੇ ਹੋ। ਹਵਾਨਾ ਫਿਕਸ ਰੱਖੂਗੀ, ਵੀਹਾਂ ਦਿਨਾਂ ਦੀ ਕੱਚੀ ਹੈ। ਬਾ ਮੋੜ ਲਿਓ ਬਾਈ। ਕੱਦ ਕਾਠ ਚੰਗਾ ਹੈ, ਵੇਲ ਚੰਗੀ ਹੈ, ਬਾਕੀ ਬਰੀਡ ਕੁਆਲਿਟੀ ਦੀ ਜੱਜਮੈਂਟ ਵੀਡੀਓ ਚੋਂ ਕਰ ਲਿਓ।
ਇੱਕ ਹੋਰ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਆ, ਉਹ ਤੋਂ ਬਾਅਦ ਦੋ ਵੱਛੀਆਂ। ਮਨਜੀਤ ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ, ਕਿੰਨੇ ਕੁ ਦਿਨ ਲੈ ਸਕਦੀ ਹੈ ਜੀ?
ਇਹ ਦੂਜੇ ਸੂਏ ਸੂਗੀ ਜੀ। ਇਹ ਪੰਦਰਾਂ ਦਿਨ ਪਏ ਜੀ ਵੱਛੀ ਦੇ ਜੀ।
ਠੀਕ ਹੈ, ਕੀ ਰੇਟ 'ਚ ਪਹੁੰਚ ਹੋਊ ਬਾਈ?
ਹਾਂਜੀ, ਇਹ ਇੱਕ ਲੱਖ ਵੀਹ ਹਜ਼ਾਰ ਦੀ ਪਹੁੰਚ ਕਰਾਵਾਂਗੇ ਜੀ।
ਠੀਕ ਹੈ,
ਪਹਿਲਾਂ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ, ਦੁੱਧ ਪੈਂਤੀ ਕਿਲੋ ਦੇ ਦੇਣਾ ਵੱਛੀ ਨੇ।
ਠੀਕ ਹੈ,
ਹਾਈਟ ਵੂਈਟ ਬਾਹਲੀ ਚੰਗੀ ਹੈ ਜੀ, ਕੁਆਲਿਟੀ ਕੁਆਲਿਟੀ ਬਹੁਤ ਬਹੁਤ ਹੀ ਚੰਗੀ ਹੈ।
ਸਹੀ ਹੈ। ਸੋ ਦੋਸਤੋ, ਉੱਤੋਂ ਬਿਲਕੁਲ ਸਟਰੇਟ, ਢਾਂਚਾ ਚੰਗਾ, ਹਵਾਨਾ ਫਿਕਸ ਰੱਖੂਗੀ। ਇੱਕ ਲੱਖ ਤੇ ਵੀਹ ਹਜ਼ਾਰ ਚ ਘਰੇ ਪਹੁੰਚ। ਜਦੋਂ ਤਿਆਰ ਹੋ ਗਈ ਉਦੋਂ ਇਸ ਰੇਟ 'ਚ ਨਹੀਂ ਕਿਤੋਂ ਵੀ ਮਿਲਣੀ, ਕਿਉਂਕਿ ਗਾਂ ਦਾ ਢਾਂਚਾ ਦੱਸਦਾ ਹੈ। ਚੰਗਾ ਦੁੱਧ ਦਿੱਤਾ ਹੈ ਐਤਕੀ, ਆਸ ਬਹੁਤ ਸੋਹਣੇ ਦੀ ਹੈ। ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਹਵਾਨੇ ਵੱਲੋਂ ਕੋਈ ਕਮੀ ਨਹੀਂ, ਕੱਦ ਕਾਠ ਵੱਲੋਂ ਕੋਈ ਕਮੀ ਨਹੀਂ। ਸੋ ਵੈਸੇ ਜਿਹੜੇ ਦੁੱਧ ਚੁਆਈ ਵਾਲੇ ਥਣ ਬਹੁਤ ਸੋਹਣੇ ਆ, ਪਰ ਦੋ ਨਿੱਕੇ ਨਿੱਕੇ ਬਟਨ ਜੇ ਜਿਹੜੀਆਂ ਸ਼ਾਖਾ ਐਕਸਟਰਾ ਆ ਜਾਂਦੀਆਂ, ਉਹ ਜ਼ਰੂਰ ਹਵਾਨੇ ਦੇ ਉੱਤੇ ਦਿਸਦੀਆਂ। ਦੋ ਵੱਛੀਆਂ ਬਾਈ ਕੋਲ। ਮਨਜੀਤ ਬਾਈ, ਵੱਛੀਆਂ ਦੰਦੋਂ ਕਿਵੇਂ ਆ?
ਇਹ ਖੀਰੀਆਂ ਜੀ।
ਛੋਟੀ ਉਮਰ ਦੇ ਬੱਚੇ ਹੀ ਲੱਗਦੇ ਆ ਤਾਂ।
ਹਾਂਜੀ, ਇਹ ਨੌ ਨੌ ਦਸ ਦਸ ਮਹੀਨੇ ਦੀ ਵੱਛੀਆਂ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਕੀ ਰੇਟ 'ਚ ਪਹੁੰਚ ਕਰਾਂਗੇ?
ਇਹ ਵੀਰ ਜੀ ਸੱਠ ਹਜ਼ਾਰ ਦਾ ਜੋੜਾ ਹੀ ਪਹੁੰਚ ਕਰਾਂਗੇ,
ਸੱਠ ਹਜ਼ਾਰ ਦਾ ਜੋੜਾ ਪਹੁੰਚ ਕਰ ਦਿਆਂਗੇ, ਜਿੱਥੇ ਮਰਜ਼ੀ ਮੰਗਾ ਲੇ ਕੋਈ।
ਜਿੱਥੇ ਮਰਜ਼ੀ ਮੰਗਾ ਲਓ ਜੀ।
ਠੀਕ ਹੈ। ਸੋ ਦੋਸਤੋ, ਸੱਠ ਹਜ਼ਾਰ 'ਚ ਦੋ ਵੱਛੀਆਂ ਪਹੁੰਚ ਤੁਸੀਂ ਕਰਵਾ ਸਕਦੇ ਹੋ ਜੋੜਾ ਹੀ। ਸੋ ਇਹ ਦੋ ਵੱਛੀਆਂ ਸੀਗੀਆਂ ਬਾਈ ਕੋਲ ਵਿਕਰੀ ਵਾਲੀਆਂ, ਛੋਟੇ ਬੱਚੇ ਐ। ਇਹ ਤੋਂ ਇਲਾਵਾ ਗਾਵਾਂ ਤੁਹਾਨੂੰ ਕਈ ਦਿਖਾਤੀਆਂ। ਸੌਦਾ ਤੁਸੀਂ ਦੇਖਣਾ ਕਿਹੜਾ ਤੁਹਾਨੂੰ ਪੜਤੇ ਵਾਲਾ ਲੱਗਦਾ ਹੈ, ਰੇਟ ਤੁਹਾਨੂੰ ਘਰ ਪਹੁੰਚਦੇ ਦੱਸਦੇ ਐ। ਦੁੱਧ ਚੋਣਾ ਤੁਹਾਡੀ ਹਿੰਮਤ ਹੈ, ਜੇ ਨਹੀਂ ਚਾਹੁੰਦੇ ਤਾਂ ਮੈਂ ਜਿਵੇਂ ਪਹਿਲਾਂ ਵੀ ਵੀਡੀਓ 'ਚ ਇੱਕ ਦੋ 'ਚ ਜ਼ਿਕਰ ਕੀਤਾ ਵੀ ਕਈ ਵਾਰਾਂ ਦਿਹਾੜੀ ਡੰਗ ਪਸ਼ੂ ਦੁੱਧ ਦਾ ਇਧਰ ਉਧਰ ਫਰਕ ਪਾ ਜਾਂਦਾ, ਕਈ ਵਾਰ ਸੰਭਾਲ ਦੇ ਵਿੱਚ ਫਰਕ ਰਹਿ ਜਾਂਦਾ ਜਾਂ ਪਸ਼ੂ ਜੀ ਨਹੀਂ ਲਾਉਂਦਾ, ਕਿਉਂਕਿ ਤੁਸੀਂ ਸਾਹ ਵਾਲੀ ਚੀਜ਼ ਖਰੀਦਣੀ ਹੈ ਤਾਂ ਜ਼ਰੂਰ ਇੱਥੋਂ ਤਸੱਲੀ ਕਰਿਓ, ਤੇ ਨਹੀਂ ਫਿਰ ਥੋੜਾ ਸਬਰ ਰੱਖ ਕੇ ਤੇ ਫਿਰ ਮਿਹਨਤ ਕਰਿਓ ਜੇ ਵੀ ਇਹ ਪਸ਼ੂ ਜਿੰਨਾ ਦੁੱਧ ਬਾਈ ਨੇ ਦੱਸਿਆ ਉਦੋਂ ਤੁਸੀਂ ਵੱਧ ਚੋਵੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।